ਦੇਖੋ, ਤੁਸੀਂ ਕਿਹਾ ਸਿੱਖ ਬੱਚੇ ਮਰ ਗਏ ਸਨ ਤੇ ਮੈਂ ਉਹਦਾ ਜਵਾਬ ਦੇਣਾ ਹੈ। ਇੱਕ minute, This is your duty to save him.
ਮੈਂ ਤੇ ਮੈਂਬਰ ਨਹੀਂ, I am no party to it.
ਪਰ ਜਿਹੜੀ ਗੱਲ ਤੁਸੀਂ ਕਹੀ ਉਹ ਤਾਂ ਮੈਂ ਜਵਾਬ ਦੇਣਾ ਹੈ ਪੱਕਾ।
ਨਹੀਂ ਨਹੀਂ, ਜਵਾਬ ਨਹੀਂ, ਪ੍ਰਿੰਸੀਪਲ ਦੇ ਖਿਲਾਫ ਨਹੀਂ ਬੋਲ ਸਕਦਾ।
ਪ੍ਰਿੰਸੀਪਲ ਦੇ ਖਿਲਾਫ ਮੈਂ ਕੀ ਕਹਿ ਰਿਹਾ? ਮੈਂ ਤੇ ਆਪਣੀ ਗੱਲ ਹੀ ਉੱਥੋਂ ਸ਼ੁਰੂ ਕੀਤੀ।
ਤੇ ਉੱਨੀ ਔਰ ਵੀਹ ਸਾਲ ਦੇ ਮੁੰਡਿਆਂ ਤੇ ਇੱਕ ਤੀਹ ਪੈਂਤੀ ਸਾਲ ਦੇ ਗੁੰਡਿਆਂ 'ਚ ਫਰਕ ਹੁੰਦਾ ਸਰ। ਉਹ ਜਿਹੜਾ ਗਾਰਡ ਉੱਥੇ ਪਿਆ ਹੈ, ਉਹ ਕਿਉਂ ਨਹੀਂ ਰੋਕਿਆ ਸਰ ਉਹਨਾਂ ਨੇ?
ਹੁਣ ਅਸੀਂ
ਇੱਥੇ ਪ੍ਰਿੰਸੀਪਲ ਆਫਿਸ ਅੰਦਰ ਕੁੜੀਆਂ ਨੂੰ ਚਾਟਾ ਮਾਰਿਆ ਗਿਆ।
ਇੱਕ ਮਿੰਟ ਯਾਰ, ਯਾਰ ਕਮਾਲ ਕਰਦੇ ਪਏ ਹੋ।
ਤੁਸੀਂ ਇਹਦਾ ਸਮੁੱਚੀ ਕੌਮ ਕੋਲੋਂ, ਸਿੱਖਾਂ ਕੋਲੋਂ ਮਾਫੀ ਮੰਗੋ। ਜਿਹੜਾ ਕਾਨੂੰਨ ਹੈ ਵਾਈਸ ਚਾਂਸਲਰ ਸਾਹਿਬ ਦਾ, ਉਹ ਹੈਗਾ ਇੱਕ ਬੱਚੇ ਦੇ ਨਾਲ ਚਾਰ ਆ ਸਕਦੇ ਨੇ, ਪਰ ਇੱਥੇ ਤੇ ਇੱਕ ਦੇ ਨਾਲ ਚਾਰ ਸੌ ਆ ਗਿਆ। ਬੱਚਿਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਸਜ਼ਾ ਦਿਵਾਉਣੀ ਔਰ ਇਹ ਆਪ ਅਪਰੋਚ ਕਰਕੇ ਡੀਸੀਪੀ ਵਗੈਰਾ ਸਾਰਿਆਂ ਨੂੰ, ਚੇਅਰਮੈਨ ਤੇ ਪ੍ਰਿੰਸੀਪਲ, ਉਹਨਾਂ ਨੂੰ ਸਜ਼ਾਵਾਂ ਦਿਵਾਉਣੀ।
ਮੈਂ ਇਹ ਸਮਝਦਾ ਵਾਂ ਕਿ ਇਹ ਜ਼ਰੂਰੀ ਹੈ ਕਿ ਇਹ ਇਲੈਕਸ਼ਨ ਕੈਂਸਲ ਹੋਣੀ ਚਾਹੀਦੀ ਹੈ, ਭਾਵੇਂ ਕੋਰਟ ਦੇ ਰਾਹ ਹੋਵੇ, ਭਾਵੇਂ ਕਿਸੇ ਰਾਹ ਹੋਵੇ।
हाँ हाँ देखिए, ऐसा है कि कई बातें प्रिंसिपल साहब के साथ सख्त हुई हैं, तो मैं उनको दोहराना नहीं चाहता हूँ। ਸਾਡੀ ਪ੍ਰਿੰਸੀਪਲ ਸਾਹਿਬ ਤੇ ਚੇਅਰਮੈਨ ਸਾਹਿਬ ਨਾਲ ਮੀਟਿੰਗ ਹੋਈ ਹੈ। ਅਸੀਂ ਸਾਰੇ ਇਕੱਠੇ ਹੋ ਕੇ ਆਏ ਹਾਂ। ਮੈਂਬਰ ਸਾਹਿਬਾਨ ਸਰ ਮਨਜੀਤ ਸਿੰਘ ਵਗੈਰਾ, ਗੋਪਾ ਜੀ, ਮਹਿੰਦਰ ਸਿੰਘ, ਸਾਰੇ ਆਏ ਆ, ਬੀਬੀ ਰਣਜੀਤ ਕੌਰ ਆਈ ਆ। ਅਸੀਂ ਗੱਲ ਉਹਨਾਂ ਨੇ ਕੀਤੀ ਸੀ ਕਿ ਬਾਹਰਲੇ ਜਿਹੜੇ ਮੁੰਡੇ ਸਨ, ਉਹਨਾਂ ਦਾ ਹੌਸਲਾ ਤਾਂ ਵਧਿਆ ਕਿ ਉਹਨਾਂ ਨੇ ਸਮਝਿਆ ਕਿ ਪ੍ਰਿੰਸੀਪਲ ਤੇ ਸਾਡਾ ਹੀ ਹੈ, ਜਿਸ ਦੇ ਕਰਕੇ ਉਹ ਹਿੰਮਤ ਕਰ ਗਏ ਬੱਚੇ ਦੇ ਉੱਤੇ ਹੱਥ ਚੁੱਕਣ ਦੀ। ਅਸੀਂ ਬਹੁਤ ਵਿਸਤਾਰ ਦੇ ਨਾਲ ਇਹਨਾਂ ਨਾਲ ਗੱਲਾਂ ਕੀਤੀਆਂ। ਅਸੀਂ ਤਿੰਨ ਗੱਲਾਂ ਦੇ ਉੱਤੇ ਪਹੁੰਚੇ ਹਾਂ। ਇੱਕ ਤੇ ਇੱਕ ਪਸ਼ਚਾਤਾਪ ਦਾ, ਤੁਸੀਂ ਅਖੰਡ ਪਾਠ ਰਖਾ ਕੇ ਪਸ਼ਚਾਤਾਪ ਕਰਨਾ, ਜਿਹਦੇ 'ਚ ਪ੍ਰਿੰਸੀਪਲ ਔਰ ਜਿਹੜਾ ਚੇਅਰਮੈਨ ਸਾਹਿਬ ਨੇ ਉਹ ਹਾਜ਼ਰ ਹੋਣਗੇ, ਉਹ ਸੰਗਤ ਦੇ ਵਿੱਚ ਆਪਣੀ ਹੋਈ ਗਲਤੀ ਦੀ ਇਖਤਲਾਫੀ ਕਰਨਗੇ। ਦੂਸਰਾ ਇਹ ਹੋਇਆ ਕਿ ਜਿਹੜੇ ਬੱਚਿਆਂ ਨੇ ਨਾਮੀਨੇਸ਼ਨ ਨਹੀਂ ਭਰ ਸਕੇ, ਉਹਨਾਂ ਦੇ ਨਾਮੀਨੇਸ਼ਨ ਭਰਨ ਦੇ ਵਿੱਚ ਉਹਨਾਂ ਨੂੰ ਕੋਰਟ ਦੇ ਵਿੱਚ ਪੂਰਾ ਸਹਿਯੋਗ ਦੇਣਗੇ। ਅੱਗੋਂ ਤੋਂ ਇਹ ਜਿਹੀਆਂ ਘਟਨਾਵਾਂ ਨਾ ਹੋਣ, ਕਿਉਂਕਿ ਸਾਨੂੰ ਭਾਵੇਂ ਸੱਠ ਸਾਲ ਹੋ ਗਏ ਨੇ, ਪਰ ਸਾਡੇ ਵਕਤ ਵੀ ਇਹ ਇਲੈਕਸ਼ਨਾਂ ਦੇ ਵਿੱਚ ਕਿਸੇ ਦੀ ਹਿੰਮਤ ਨਹੀਂ ਸੀ ਹੁੰਦੀ ਕਿ ਖਾਲਸਾ ਕਾਲਜ ਦੇ ਅੰਦਰ ਜਾ ਕੇ without the permission of principals ਉਹ ਐਂਟਰ ਕਰ ਸਕਣ। ਜਿਹੜਾ ਕਾਨੂੰਨ ਹੈ ਵਾਈਸ ਚਾਂਸਲਰ ਸਾਹਿਬ ਦਾ, ਉਹ ਹੈਗਾ ਇੱਕ ਬੱਚੇ ਦੇ ਨਾਲ ਚਾਰ ਆ ਸਕਦੇ ਨੇ, ਪਰ ਇੱਥੇ ਤੇ ਇੱਕ ਦੇ ਨਾਲ ਚਾਰ ਸੌ ਆ ਗਿਆ।
ਬੱਚਿਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਸਜ਼ਾ ਦਿਵਾਉਣੀ ਔਰ ਇਹ ਆਪ ਅਪਰੋਚ ਕਰਕੇ ਡੀ ਸੀ ਪੀ ਵਗੈਰਾ ਸਾਰਿਆਂ ਨੂੰ, ਚੇਅਰਮੈਨ ਤੇ ਪ੍ਰਿੰਸੀਪਲ, ਉਹਨਾਂ ਨੂੰ ਸਜ਼ਾਵਾਂ ਦਿਵਾਉਣ। ਮੈਂ ਇਸ ਵਕਤ ਖਾਸ ਤੌਰ ਤੇ ਬੀਬੀ ਰਣਜੀਤ ਕੌਰ ਦਾ ਤੇ ਉਹਨਾਂ ਦੇ ਸਾਰੇ ਸਾਥੀਆਂ ਦਾ, ਸੋਨੂੰ ਅੱਜ ਆਏ ਨੇ, ਧੰਨਵਾਦੀ ਹਾਂ, ਜਿਨ੍ਹਾਂ ਨੇ ਪਰਸੋਂ ਸਾਰੀ ਐਫ ਆਈ ਆਰ ਦਰਜ ਕਰਾਈ ਹੈ। ਅੱਜ ਝੂਠੀ ਵੀਡੀਓ ਪਾ ਕੇ ਐਫ ਆਈ ਆਰ ਹੋ ਗਈ, ਐਫ ਆਈ ਆਰ ਹੋ ਗਈ ਪਾ ਰਹੇ ਨੇ, ਪਰ ਸਾਨੂੰ ਉਹਨਾਂ ਨਾਲ ਕੋਈ ਮਤਲਬ ਨਹੀਂ ਹੈ। ਅਸੀਂ ਇਹ ਚਾਹੁੰਦੇ ਹਾਂ ਇਹ ਕਰਨ ਤੋਂ ਬਾਅਦ, ਕਿਉਂਕਿ ਬਖਸ਼ਣਹਾਰ ਪੰਥ ਹੈਗਾ ਗੁਰੂ ਪੰਥ, ਹਮੇਸ਼ਾ ਜਿਹੜਾ ਭੁੱਲ ਕਰ ਜਾਵੇ ਉਸ ਨੂੰ ਬਖਸ਼ਦਾ। ਇਹ ਆਪਣੀ ਭੁੱਲ ਬਖਸ਼ਵਾਣ, ਇਤਨੀ ਕੁ ਬੇਨਤੀ। ਚੇਅਰਮੈਨ ਸਾਹਿਬ ਵੀ ਮੰਨ ਗਏ ਤੇ ਪ੍ਰਿੰਸੀਪਲ ਸਾਹਿਬ ਵੀ ਮੰਨ ਗਏ। ਪ੍ਰਿੰਸੀਪਲ ਸਾਹਿਬ ਨਾਲ ਬੈਠੇ ਨੇ ਤੇ ਮੈਂ ਇਹਨਾਂ ਨੂੰ ਕਹਾਂ ਰਹਾ ਭਾਈ, ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇੱਕ ਪਠਵਾਰੀਆ ਪ੍ਰਿੰਸੀਪਲ ਲੱਗਿਆ, ਪਠਵਾਰ ਵਾਲਿਆਂ ਦੀ ਇੱਜ਼ਤ ਰੱਖ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਤੇ ਅ, ਬੜੀ ਨਿੰਦਨੀय ਘਟਨਾ ਜਿਹੜੀ ਹੋਈ ਹੈ ਪਗੜੀ ਦੀ, ਔਰ ਅਸੀਂ ਐਫ ਆਈ ਆਰ ਕਰਾਉਣ ਦੇ ਵਿੱਚ ਜਾਂ ਡੀ ਸੀ ਪੀ ਨੂੰ ਕੰਪਲੇਂਟਾਂ ਕਰਨ ਦੀ, ਜੇ ਸੀ ਪੀ ਨੂੰ ਔਰ ਐਸ ਐਚ ਓ ਨੂੰ, ਔਰ ਉਹਦਾ ਨਤੀਜਾ ਜਿਹੜਾ ਹੋਇਆ ਕਿ ਉਹ ਮੁੰਡਾ ਜਿਹੜਾ ਜਿਸ ਨੇ ਪਗੜੀ ਉਤਾਰੀ ਸੀਗੀ, ਉਹ ਅੱਜ ਪਕੜਿਆ ਗਿਆ ਸਵੇਰੇ। ਔਰ ਉਹਦੇ ਪਕੜੇ ਜਾਣ ਦੇ ਨਾਲ ਜਿਹੜੇ ਹੋਰ ਉਹਦੇ ਨਾਲ ਅ, ਸਾਥੀ ਸਨ, ਜਿਹੜੇ ਹੋਰ ਜਿਹੜੇ ਆਇਡੈਂਟੀਫਾਈ ਨਹੀਂ ਹੋ ਪਾ ਰਹੇ ਸੀਗੇ, ਉਹ ਆਪਣੇ ਆਪ ਜਿਹੜੀ ਪੁਲਿਸ ਕਹਿੰਦੀ ਅਸੀਂ ਉਹਦੇ ਕੋਲ ਪਤਾ ਕਰਾ ਲਾਂਗੇ ਵੀ ਕੌਣ ਕੌਣ ਜਿਹੜਾ ਸੀਗਾ ਉਸ ਟਾਈਮ ਤੇ ਮੌਜੂਦ ਸੀ। ਵੀਡੀਓ ਅਸੀਂ ਪ੍ਰਿੰਟ ਸਾਰੀ ਐਸ ਐਚ ਓ ਸਾਹਿਬ ਨੂੰ ਦੇ ਦਿੱਤੀਆਂ ਹੋਈਆਂ ਨੇ ਔਰ ਉਹ ਉਹਦੇ ਤੇ ਸਟ੍ਰਿਕਟ ਐਕਸ਼ਨ ਕਰਨਗੇ। ਜਿਹੜੀ ਵੀ ਧਾਰਾਵਾਂ ਉਹਦੇ ਤੇ ਲੱਗ ਗਈਆਂ ਨੇ ਕਾਫੀ ਸਾਰੀਆਂ, ਤੇ ਉਹ ਉਹਨਾਂ ਦੇ ਅਕੋਰਡਿੰਗ ਜੋ ਉਹਦੀ ਲੀਗਲ ਉਹਨੂੰ ਸਜ਼ਾ ਮਿਲਣੀ ਚਾਹੀਦੀ, ਉਹ ਉਹਨੂੰ ਮਿਲੇਗੀ। ਜਿਹੜੇ ਬੱਚੇ ਹੋਰ ਵੀ ਜਿਹੜੇ ਨੇ ਉਹਦੇ ਨਾਲ ਸ਼ਾਮਿਲ ਨੇ, ਉਹਨਾਂ ਦੇ ਖਿਲਾਫ ਵੀ ਅਸੀਂ ਐਕਸ਼ਨ ਜਿਹੜਾ ਕਰਾਂਗੇ। ਔਰ ਅ, ਅ, ਅੱਗੋਂ ਤੋਂ ਜਿਹੜੀ ਕੋਸ਼ਿਸ਼ ਇਹੀ ਹੈ ਕਿ ਜਿਹੜੇ ਬਾਹਰ ਦੇ ਬੱਚੇ ਜਿਹੜੇ ਨੇ ਉਹ ਆਉਂਦੇ ਨੇ, ਉਹਨਾਂ ਨੂੰ ਅਸੀਂ ਕਿਸ ਰੋਕੀਏ। ਸਾਡਾ ਮੇਨ ਮਕਸਦ ਇਹ ਹੈ ਕਿ ਉਹਨਾਂ ਨੂੰ ਰੋਕਣਾ ਕਿ ਕਿੱਦਾਂ ਰੋਕ ਸਕਦੇ ਹਾਂ, ਕਿਉਂਕਿ ਅ, ਕਾਫੀ ਸਾਰੇ ਬੱਚੇ ਜਿਹੜੇ ਨੇ ਉਹ ਦੂਸਰੇ ਦੇ ਚੱਕਰ ਦੇ ਵਿੱਚ ਆਉਂਦੇ ਨੇ ਔਰ ਉਹ ਆ ਕੇ ਫਿਰ ਇੱਥੇ ਜਾ ਜਿਹੜਾ ਝਗੜਾ ਝੁਗੜਾ ਕਰਦੇ ਨੇ ਔਰ ਬੱਚਿਆਂ ਨੂੰ ਤੰਗ ਕਰਦੇ ਨੇ, ਮਿਸਬਿਹੇਵ ਕਰਦੇ ਨੇ। ਤੇ ਅਸੀਂ ਉਹਨੂੰ ਪੂਰਾ ਯਤਨ ਕਰਾਂਗੇ ਕਿ ਉਹਨਾਂ ਦੀ ਐਂਟਰੀ ਜਿਹੜੀ ਉਹ ਬੈਨ ਕੀਤੀ ਜਾਵੇ, ਘੱਟ ਕੀਤੀ ਜਾਵੇ, ਜਿਸ ਤਰ੍ਹਾਂ ਜਾਂ ਜੋ ਲੀਗਲ ਤਰੀਕੇ ਦੇ ਨਾਲ ਜਿੰਨੇ ਅਲਾਊਡ ਨੇ ਉਨੇ ਹੀ ਬੱਚੇ ਆਉਣ, ਇਹਦਾ ਪੂਰਾ ਧਿਆਨ ਰੱਖਾਂਗੇ। ਔਰ ਜਿਹੜੇ ਇੰਟਰਨਲ ਵੀ ਬੱਚੇ ਹੋਣਗੇ, ਉਹਨਾਂ ਦੇ ਖਿਲਾਫ ਅਗਰ ਉਹਨਾਂ ਨੇ ਕੁਝ ਕੀਤਾ ਹੋਇਆ, ਉਹ ਕਮੇਟੀ ਬਿਠਾ ਕੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਏਗੀ।
ਪ੍ਰਿੰਸੀਪਲ ਸਾਹਿਬ, ਕੀ ਇਲੈਕਸ਼ਨ ਤੁਸੀਂ ਕੈਨਸਲ ਕਰਾਓਗੇ ਇਲੈਕਸ਼ਨ?
ਇਲੈਕਸ਼ਨ ਅਸੀਂ ਕੈਂਸਲ ਨਹੀਂ ਕਰਾ ਸਕਦੇ। ਮੈਂ ਪਹਿਲੇ ਕਿਹਾ, ਇਲੈਕਸ਼ਨ ਕੋਰਟ ਦੀ ਆਰਡਰ ਦੇ ਨਾਲ ਹੋ ਰਿਹਾ ਔਰ ਕੋਰਟ ਦੇ ਆਰਡਰ ਕਰਕੇ ਹੀ ਅਸੀਂ ਕੀਤਾ ਇਲੈਕਸ਼ਨ। ਇੱਥੇ ਅਸੀਂ ਤੇ ਪਹਿਲਾਂ ਵੀ ਪਾਇਆ ਸੀਗਾ ਕਿ ਇਲੈਕਸ਼ਨ ਨਹੀਂ ਕਰਾਵਾਂਗੇ, ਔਰ ਕਿਉਂਕਿ ਡੂਸੂ ਦੇ ਇਲੈਕਸ਼ਨ ਹੀ ਸਾਡਾ ਕੋਈ ਵੀ ਬੱਚਾ ਪਾਰਟਿਸਪੇਟ ਨਹੀਂ ਕਰਦਾ, ਲੜਦਾ ਨਹੀਂ ਹੈ, ਔਰ ਇਸ ਕਰਕੇ ਅਸੀਂ ਕਿਹਾ ਸੀ ਅਸੀਂ ਇੰਟਰਨਲ ਆਪਣੇ ਕਰ ਲਾਂਗੇ, ਲੇਕਿਨ ਅਸੀਂ ਡੂਸੂ ਦੇ ਵਿੱਚ ਪਾਰਟਿਸਪੇਟ ਨਹੀਂ ਕਰਾਂਗੇ। ਲੇਕਿਨ ਕੋਰਟ ਨੇ ਸਾਡੀ ਗੱਲ ਨਹੀਂ ਮੰਨੀ ਹੈਗੀ। ਉਹਨਾਂ ਨੇ ਕਿਹਾ ਇਲੈਕਸ਼ਨ ਤੁਹਾਨੂੰ ਕਰਾਉਣੇ ਪੈਣਗੇ। ਇਸ ਕਰਕੇ ਉਹਨਾਂ ਦੀ ਗਾਈਡੈਂਸ ਤੇ ਉਹਨਾਂ ਦੇ ਆਰਡਰ ਦੇ ਤਹਿਤ ਸਾਨੂੰ ਇਲੈਕਸ਼ਨ ਕਰਾਉਣਾ ਪੈ ਰਿਹਾ।
ਤੇ ਅਸੀਂ ਉਹ ਕਰਾ ਰਹੇ ਹਾਂ। ਤੇ ਤੁਸੀਂ ਦੇਖ ਲਿਆ ਵੀ ਇਲੈਕਸ਼ਨ ਜਿਸ ਤਰ੍ਹਾਂ ਹੀ ਅਨਾਉਂਸ ਹੋਇਆ, ਜਿਸ ਤਰ੍ਹਾਂ ਨੋਮੀਨੇਸ਼ਨ, ਫਿਰ ਝਗੜੇਬਾਜ਼ੀ ਸ਼ੁਰੂ ਹੋ ਗਈ ਹੈ। ਅਸੀਂ ਇਹਨੂੰ ਅਸੀਂ ਹਮੇਸ਼- ਹਮੇਸ਼ਾ ਕੰਡੈਮ ਕਰਦੇ ਹਾਂ ਕਿ ਇਹ ਜਿਹੜੇ ਦੂਸੂ ਦੇ ਇਲੈਕਸ਼ਨ ਨੇ, ਹਮੇਸ਼ਾ ਹੀ ਸਾਡੇ ਇੱਥੇ ਕਾਲਜਾਂ ਦੇ ਵਿੱਚ ਝਗੜੇ ਦਾ ਕਾਰਨ ਬਣਦੇ ਨੇ ਔਰ ਸਾਡੇ ਅ, ਬੱਚਿਆਂ ਨਾਲ ਮਿਸਬੀਹੇਵ ਕੀਤਾ ਜਾਂਦਾ ਹੈ ਔਰ ਬਹੁਤ ਸਾਰੇ ਅਨ ਅਨਵਾਂਟਡ ਐਲੀਮੈਂਟ ਜਿਹੜੇ ਨੇ ਉਹ ਆ ਜਾਂਦੇ ਨੇ ਕਾਲਜ ਦੇ ਵਿੱਚ ਤੇ ਸਾਨੂੰ ਦਿੱਕਤ ਕਰਦੇ ਨੇ।
क्या इस जो जिस तरीके से पेपर फाड़े गए हैं नॉमिनेशन फाइल पे, इसको लेकर आप कोर्ट जाएंगे?
जी जी। नहीं, कोर्ट काफ़ी बच्चे दो जिनके फटे हैं, दो तीन बच्चे कोर्ट चले गए जो मेरी नॉलेज में है। उसका कोई ऑर्डर शायद आज आ जाए या कुछ आ जाए, तो उसके अकॉर्डिंगली जो कोर्ट का ऑर्डर होगा, अगर वो बच्चों का नॉमिनेशन कोर्ट कहेगी लेना है तो हम ले लेंगे, कोई दिक्कत
ਉਹ ਜੀ ਅਗਰ ਕੋਰਟ 'ਚ ਜਾਣਗੇ ਤੇ ਅਸੀਂ ਉਹਨਾਂ ਦੀ ਹਮਾਇਤ ਕਰਾਂਗੇ।
ਨਹੀਂ। ਅ- ਅਸੀਂ ਤਾਂ ਕਭੀ ਹਮ ਹਮ ਕਦੀ ਵੀ ਅਪੋਜ਼ ਨਹੀਂ ਕੀਤਾ, ਬੱਚੇ ਦੇ ਨਾਲ ਹੀ ਆ, ਸਾਰੇ ਬੱਚੇ ਸਾਡੇ ਬਰਾਬਰ ਨੇ। ਅ, ਉਹ- ਉਹ ਅਸੀਂ ਕੋਈ ਪਾਰਟੀਬਾਜ਼ੀ ਨਹੀਂ ਹੈਗੀ ਇਹਦੇ 'ਚ, ਸਾਰੇ ਬੱਚੇ ਸਾਡੇ ਕਾਲਜ ਦੇ ਨੇ ਔਰ ਇਸ ਕਰਕੇ ਅ, ਅਗਰ ਨੋਮੀਨੇਸ਼ਨ ਵਾਸਤੇ ਕੋਈ ਆਰਡਰ ਆਉਂਦਾ, ਜਾਣਗੇ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ।
ਜਿਹੜਾ ਜਿਹੜਾ ਅਪਰਾਧੀ ਫੜਿਆ ਗਿਆ ਜਿਹੜਾ ਅਪਰਾਧੀ ਫੜਿਆ ਗਿਆ, ਕਿ
ਪਾਠ ਦੀ ਗੱਲ ਵੀ ਕਰ। ਇੱਕ ਮਿੰਟ।
ਇੱਕ ਮਿੰਟ।
ਉੱਥੋਂ ਸਾਬਤ ਹੋਈ ਹੈ ਗੱਲ ਵੀ ਉਹ ਕਿਹਦੀ ਹਮਾਇਤ ਚ ਆਏ ਸਨ ਇੱਥੇ?
ਨਹੀਂ, ਉਹ ਹੁਣ ਐਸਾ ਮੈਨੂੰ ਹੁਣੇ ਖਬਰ ਮਿਲੀ ਸੀ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਐਸਐਚਓ ਸਾਹਿਬ ਨੇ। ਉਹ ਹੁਣ ਉਹ ਕਹਿੰਦੇ ਅਸੀਂ ਪੁੱਛਾਂਗੇ ਵੀ ਕੌਣ ਨੇ, ਜਿਹਦੀ ਵੀ ਹਮਾਇਤ ਚ ਆਏ ਹੋਣ, ਉਹਦਾ ਕੋਈ ਮਤਲਬ ਨਹੀਂ ਬਣਦਾ।
वो पकड़ा गया है।
ਅਗਰ ਜਿਹਦੀ ਵੀ ਹਮਾਇਤ, ਉਹ ਪਕੜਿਆ ਗਿਆ,
ਨਹੀਂ, ਜਿਹਦੇ ਜਿਹਦੀ ਹਮਾਇਤ ਚੋਂ ਆਏ ਨੇ, ਅਸੂਲਨ ਅਸੂਲਨ ਉਹਨੂੰ ਫਿਰ ਇਹ ਸਾਰੇ ਚੋਣ ਸਿਸਟਮ ਚੋਂ ਬਾਹਰ ਹੋਣਾ ਚਾਹੀਦਾ ਸਿਸਟਮ।
ਜਿਹਦੇ ਵਿੱਚ ਹਮਾਇਤ ਚ ਆਉਣਗੇ। ਜੇ ਨਹੀਂ ਨਹੀਂ ਜਿਹੜੇ ਵੀ ਬੱਚੇ ਜਿਹੜਾ ਘਰ ਉਹ ਹੁਣ ਬਕਵਾਨਗੇ ਨਾ, ਉਹਦੇ ਕੋਲੋਂ ਕੀ ਕੀ ਕਹਿ ਰਿਹਾ, ਉਹ ਜਿਹੜੇ ਉਹਦੇ ਨਾਲ ਸਨ, ਕੌਣ ਕੌਣ ਸਨ, ਉਹ ਸਾਰਾ ਦੱਸੇਗਾ। ਉਹ ਪੁਲਿਸ ਦਾ ਕੰਮ ਹੈ, ਉਹ ਕਹਿੰਦੇ ਅਸੀਂ ਆਇਡੈਂਟੀਫਾਈ ਕਰਕੇ ਕਰਾ ਲਾਂਗੇ ਤੇ ਹੋਏਗਾ।
ਤੇ ਇੱਕ ਮਿੰਟ ਜੀ, ਇੱਕ ਮਿੰਟ, ਪਾਠ ਦੀ ਗੱਲ ਵੀ ਕਰ ਦਿਓ ਜੀ, ਫਿਰ ਫਤਿਹ ਕਰ।
ਹਾਂ, ਪਾਠ ਜਿਹੜਾ ਅ, ਉਹ ਉਹ ਬੱਚਾ ਦਾ ਪਾਠ ਜਿਹੜਾ ਹੈਗਾ, ਉਹ ਅਸੀਂ ਅ, ਸਾਡੇ ਚੇਅਰਮੈਨ ਸਾਹਿਬ ਵੀ ਕਹਿ ਗਏ ਨੇ ਤੇ ਉਹ ਅਸੀਂ ਰੱਖਾਂਗੇ ਜ਼ਰੂਰ।
ਪਸ਼ਚਾਤਾਪ ਪਾਠ।
सर, अ, क्या बातचीत रही है अगर आज?
ਦੇਖੋ, ਸਰਨਾ ਸਾਹਿਬ ਨੇ ਸਾਰੀ ਡਿਟੇਲ ਦੱਸੀ ਹੈ, ਜਿਹੜੀ ਜਿਹੜੀ ਗੱਲਾਂ ਸਾਡੀਆਂ ਹੋਈਆਂ ਨੇ। ਸਾਡੀ ਇੱਕੋ ਇਸ਼ੂ ਹੈਗਾ ਕਿ ਬਈ ਇੱਥੇ ਐਂਟਰੀ ਜਿਹੜੀ ਹੈ ਅਨਵਾਂਟਡ ਐਲੀਮੈਂਟ ਦੀ ਬੰਦ ਹੋਣੀ ਚਾਹੀਦੀ ਹੈ। ਕਮਰੇ 'ਚ ਵੜ ਕੇ ਜਿਹੜੀਆਂ ਕੁੜੀਆਂ ਨੋਮੀਨੇਸ਼ਨ ਭਰ ਰਹੀਆਂ ਸੀ, ਉਹਨਾਂ ਦੇ ਨੋਮੀਨੇਸ਼ਨ ਫਾੜੇ ਗਏ। ਉਸ ਬੱਚੇ ਦੀ ਦਸਤਾਰ ਉਤਾਰੀ ਗਈ, ਉਹਦਾ ਨੋਮੀਨੇਸ਼ਨ ਜਿਹੜਾ ਉਹ ਲੈ ਕੇ ਕਿਸੇ ਦਾ ਆਇਆ ਸੀ, ਉਹ ਫਾੜਿਆ ਗਿਆ। ਮੈਂ ਇਹ ਸਮਝਦਾ ਕਿ ਪ੍ਰਿੰਸੀਪਲ ਸਾਹਿਬ, ਜਿਹੜਾ ਵੀ ਰਿਟਰਨਿੰਗ ਆਫੀਸਰ ਹੈ, ਉਸ ਨੂੰ ਆਪਣੀ ਰਿਪੋਰਟ ਦੇਣੀ ਚਾਹੀਦੀ ਹੈ, ਕਿਉਂਕਿ ਹੁਣ ਮਸਲਾ ਕੋਰਟ 'ਚ ਹੈ। ਪ੍ਰਿੰਸੀਪਲ ਸਾਹਿਬ ਨੇ ਆਖਿਆ ਕੋਰਟ ਚਲੇ ਗਏ ਨੇ, ਉਹ ਰਿਪੋਰਟ ਦੇਵੇ ਕਿ ਇੱਥੇ ਬੱਚਿਆਂ ਨੂੰ ਨੋਮੀਨੇਸ਼ਨ ਹੀ ਨਹੀਂ ਫਾਈਲ ਕੀਤੇ ਜਾਣ ਦਿੱਤੇ ਗਏ। ਇਹ ਮਿਨੋਰਟੀਜ਼ ਦਾ ਕਾਲਜ ਹੈ, ਮਿਨੋਰਟੀਜ਼ ਦੀ ਇੱਥੇ ਮੈਜੋਰਟੀ ਹੈ ਔਰ ਅੱਜ ਜੇ ਲਿਸਟ ਚੈੱਕ ਕੀਤੀ ਜਾਵੇ ਜਿਨ੍ਹਾਂ ਦੇ ਨੋਮੀਨੇਸ਼ਨ ਅਪਰੂਵ ਹੋਏ ਨੇ, ਉਹਨਾਂ 'ਚ ਮਿਨੋਰਟੀ ਦਾ ਕੋਈ ਬੱਚਾ ਹੀ ਨਜ਼ਰ ਨਹੀਂ ਆਉਂਦਾ। ਮੈਂ ਇਹ ਸਮਝਦਾ ਵਾਂ ਕਿ ਇਹ ਜ਼ਰੂਰੀ ਹੈ ਕਿ ਇਹ ਇਲੈਕਸ਼ਨ ਕੈਂਸਲ ਹੋਣੀ ਚਾਹੀਦੀ ਹੈ, ਭਾਵੇਂ ਕੋਰਟ ਦੇ ਰਾਹ ਹੋਵੇ, ਭਾਵੇਂ ਕਿਸੇ ਰਾਹ ਹੋਵੇ।
ਹਾਂ ਹਾਂ।
ਆਇਆ।